ਇਸ ਵਕਤ ਗਵਾਲੀਅਰ ਦੇ ਕਿਲ੍ਹੇ 'ਚ ਪਹੁੰਚ ਚੁੱਕੇ ਹਾਂ, ਮੱਧ ਪ੍ਰਦੇਸ਼ ਦੇ ਵਿੱਚ ਆਪਾਂ। ਆ ਗਵਾਲੀਅਰ ਕਿਲ੍ਹੇ ਦਾ ਗੇਟ ਆ। ਊਂ ਵੈਸੇ ਤਾਂ ਚਾਰ ਗੇਟ ਆ, ਇਹ 'ਚੋਂ ਦੋ ਬੰਦ ਆ, ਦੋ ਚੱਲਦੇ ਆ, ਜਿੱਥੋਂ ਤੱਕ ਸੁਣਨ ਚ ਵਿੱਚ ਆਇਆ। ਇੱਕ ਆਹ ਦੇਖੋ ਗੇਟ ਕਿੱਡਾ ਸੋਹਣਾ ਤੇ ਕਿੱਡਾ ਸ਼ਰਧਾਈ ਜੇ ਰੰਗ ਇਸ ਨੂੰ ਨਜ਼ਰ ਆ ਜਾਣਗੇ ਸਾਫ਼ ਤੌਰ ਤੇ ਉੱਪਰਲੇ ਪਾਸੇ ਤੱਕ। ਮਤਲਬ ਇੱਕ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਕਿਲ੍ਹਾ ਵਾ। ਇਸੇ ਕਿਲ੍ਹੇ ਦੇ ਵਿੱਚ ਹੀ ਗੁਰੂ ਗੋ- ਹਰਗੋਬਿੰਦ ਸਾਹਿਬ ਪਾਤਸ਼ਾਹ ਰਹੇ ਸੀਗੇ। ਬਵੰਜਾ ਰਾਜਾ ਨੂੰ ਵੀ ਇਸੇ ਕਿਲ੍ਹੇ ਦੇ ਵਿੱਚੋਂ ਹੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਰਿਹਾ ਕਰਾਇਆ ਸੀਗਾ। ਆਹ ਜਿਹੜਾ ਤੁਸੀਂ ਇੱਧਰ ਮਹਿਲ ਵੇਖੋਗੇ, ਮਾਨ ਸਿੰਘ ਮਹਿਲ ਆ। ਆਮ ਤੌਰ ਤੇ ਫੋਟੋਆਂ ਦੇ ਵਿੱਚ ਤੁਸੀਂ ਵੇਖਿਆ ਸੁਣਿਆ ਹੋਊਗਾ ਹਨਾ, ਜਾਂ ਦੂਰ ਫੋਟੋਆਂ ਹੀ ਜ਼ਿਆਦਾਤਰ ਪ੍ਰਚਲਿਤ ਹੁੰਦੀਆਂ ਨੇ, ਤਾਂ ਆਹ ਮਹਿਲ ਦੀਆਂ ਫੋਟੋਆਂ ਹੁੰਦੀਆਂ ਨੇ। ਇਹਦੀ ਫੁੱਲ ਵੀਡੀਓ ਆਪਾਂ YouTube, Facebook ਤੇ ਵੀ ਪਾਵਾਂਗੇ। ਇੱਥੇ ਕਹਿ ਸਕਦੇ ਕਿ ਲੋਧੀ ਵੰਸ਼ ਦਾ ਰਾਜ ਵੀ ਰਿਹਾ, ਤੋਮਰਾਂ ਦਾ ਰਾਜ ਵੀ ਰਿਹਾ, ਗੁੱਜਰ ਪ੍ਰਤਿਹਾਰਾਂ ਦਾ ਰਾਜ ਵੀ ਰਿਹਾ, ਤਾਂ ਇੱਥੇ ਮਤਲਬ ਮਰਾਠਿਆਂ ਦਾ ਰਾਜ ਵੀ ਰਿਹਾ ਇਸ ਕਿਲ੍ਹੇ ਦੇ ਉੱਤੇ, ਅੰਗਰੇਜ਼ਾਂ ਦਾ ਰਾਜ ਵੀ ਬਾਅਦ ਦੇ ਵਿੱਚ, ਉਹ ਤਾਂ ਸੰਧੀ ਹੋ ਗਈ ਸੀ ਮਰਾਠੇ ਤੇ ਅੰਗਰੇਜ਼ ਇੱਕੋ ਗੱਲ ਹੀ ਮੰਨ ਲਓ। ਆਹ ਸ਼ਰਧਾਈ ਰੰਗ ਤੁਹਾਨੂੰ ਨਜ਼ਰ ਆਊਗਾ। ਇਹ ਚਾਰ ਮੰਜ਼ਲਾ ਇਮਾਰਤ ਆ, ਜਿਹ 'ਚੋਂ ਦੋ ਧਰਤੀ ਥੱਲੇ ਆ, ਦੋ ਉਤਲੇ ਪਾਸੇ ਆ। ਇਹਦੇ ਵਿੱਚ ਭੁੱਲ ਭੁਲੱਈਆ ਬਣੀਆਂ ਹੋਈਆਂ ਨੇ, ਤਾਂ ਬਹੁਤ ਵਿਸ਼ਾਲ ਇਮਾਰਤ ਆ। ਗੁਰਦੁਆਰਾ ਸਾਹਿਬ ਦਾ ਇੱਕ ਅਲੱਗ ਤੋਂ ਐਪੀਸੋਡ ਵੀ ਆਪਾਂ ਪਾਵਾਂਗੇ ਹਨਾ, ਵੀ ਸਾਰੇ ਦੇ ਉੱਤੇ ਸਾਰਾ ਪੱਥਰ ਹੀ ਬ- ਮਤਲਬ ਵਰਤਿਆ ਗਿਆ ਵਾ। ਗਵਾਲੀਅਰ ਇਹ ਕਹਿ ਲਓ ਕਿ ਮੱਧ ਪ੍ਰਦੇਸ਼ ਦੇ ਵਿੱਚ ਸਿੱਖਾਂ ਦਾ ਇੱਕ ਪ੍ਰਮੁੱਖ ਧਾਮ ਆ ਜਾਂਦਾ, ਜਿੱਥੇ ਗੁਰ ਦਾਤਾ ਬੰਦੀ ਛੋੜ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਵਾ। ਅਕਸਰ ਹਜ਼ੂਰ ਸਾਹਿਬ ਨੂੰ ਜਾਂਦੀ ਹੋਈ ਸੰਗਤ ਇੱਥੇ ਰੁੱਕ ਕੇ ਜਾਂਦੀ, ਇਸ ਕਿਲ੍ਹੇ ਨੂੰ ਵੇਖ ਕੇ ਜਾਂਦੀ ਆ। ਆਹ ਦੇਖੋ ਪੱਥਰ ਕਿੱਡੇ ਕਿੱਡੇ ਲਾਏ ਗਏ ਆ ਯਾਰ। ਗਵਾਲੀਆ ਨਾਂ ਦੇ ਇੱਕ ਇੱਥੇ ਰਹਿੰਦਾ ਹੁੰਦਾ ਸੀ ਸਾਧੂ, ਉਸ ਨਾਂ ਦੇ ਉੱਤੇ ਹੀ ਇਹਦਾ ਨਾਂ ਗਵਾਲੀਅਰ ਪੈ ਗਿਆ ਸੀ। ਇਹਦੀ ਫੁੱਲ ਵੀਡੀਓ YouTube, Facebook ਤੇ ਪਾਵਾਂਗੇ। ਸੋ ਧੰਨਵਾਦ, ਮਿਹਰਬਾਨੀ।